ਝੁਕੇਗਾ ਨਹੀਂ ਸਾਲਾ।
ਝੁਕੇਗਾ ਨਹੀਂ ਸਾਲਾ।
ਝੁਕੇਗਾ ਨਹੀਂ ਸਾਲਾ।
ਝੁਕੇਗਾ ਨਹੀਂ ਸਾਲਾ।
ਪੁਸ਼ਪਾ ਰਾਜ ਮੈਂ ਝੁਕੇਗਾ ਨਹੀਂ ਸਾਲਾ।
वही है सर, वही है।
ਹਾਂਜੀ ਬਾਈ, ਕਿਵੇਂ ਲੱਗੀ?
ਬਹੁਤ ਵਧੀਆ ਭਾਈ, ਬਹੁਤ ਬਹੁਤ ਘੈਂਟ ਸੀ।
ਜ਼ਬਰਦਸਤ, ਮਾਈਂਡ ਬਲੋਇੰਗ, ਮਾਰਵਲਸ, ਮਤਲਬ ਕਲਾਸ, ਇਹ ਤੋਂ ਉੱਤੇ ਕੁਝ ਨਹੀਂ ਹੈਗਾ।
ਬਹੁਤ ਵਧੀਆ, ਬਹੁਤ ਵਧੀਆ।
जो मेरे हक का पैसा है वो चार आना हो या आठ आना।
ਮੈਮ, ਦੱਸੋ ਤੇ ਕਿੰਨੇ ਨੰਬਰ?
100।
ਇਹ 10 ਚ 10 ਭਾਈ।
ਫਾਇਰ ਨਹੀਂ, ਵਾਈਲਡ ਫਾਇਰ।
ਮੈਨੂੰ ਅੱਜ ਦੁੱਖ ਹੋ ਰਿਹਾ, ਮੈਨੂੰ ਸੀਟੀ ਮਾਰਨੀ ਕਿਉਂ ਨਹੀਂ ਆ ਰਹੀ?
Media Savera ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਤੁਹਾਡੇ ਨਾਲ ਰਵਨੀਤ ਓਬਰੋਏ। ਅੱਜ ਆਪਾਂ ਪਹੁੰਚੇ ਹਾਂ ਸਾਊਥ ਦੇ ਸੁਪਰਸਟਾਰ ਅੱਲੂ ਅਰਜੁਨ ਦੀ ਮੂਵੀ ਜੋ ਮੋਸਟ ਅਵੇਟਡ ਹੈ, ਪੁਸ਼ਪਾ 2 ਦੀ ਰੂਲ, ਜੋ ਕਿ ਇਸ ਦੀ ਪਹਿਲੀ ਮੂਵੀ ਆਈ ਸੀ ਤਾਂ ਬਹੁਤ ਹੀ ਲੋਕਾਂ ਵੱਲੋਂ ਪਸੰਦ ਕੀਤੀ ਗਈ ਸੀ ਤੇ ਲੋਕਾਂ ਨੂੰ ਇਸ ਮੂਵੀ ਦਾ ਬਹੁਤ ਇੰਤਜ਼ਾਰ ਸੀ ਤੇ ਅੱਜ ਉਹ ਮੂਵੀ ਲੱਗ ਚੁੱਕੀ ਹੈ ਤੇ ਤੁਸੀਂ ਦੇਖਿਆ ਕਿ ਟਿਕਟ ਕਾਊਂਟਰ ਤੇ ਵੀ ਬਹੁਤ ਰਸ਼ ਪਿਆ ਹੋਇਆ ਹੈ ਤੇ ਆਪਾਂ ਇਸ ਮੂਵੀ ਦਾ ਰਿਵਿਊ ਕਰਾਂਗੇ, ਲੋਕਾਂ ਕੋਲੋਂ ਸੁਣਾਂਗੇ ਤੇ ਕਿ ਲੋਕਾਂ ਨੂੰ ਮੂਵੀ ਕਿੰਜ ਦੀ ਲੱਗੀ। ਆਓ ਵਧਦੇ ਹਾਂ ਅੱਗੇ। ਭਾਜੀ, ਕਿਵੇਂ ਲੱਗੀ ਜੀ ਮੂਵੀ ਪੁਸ਼ਪਾ 2?
ਬਹੁਤ ਵਧੀਆ ਲੱਗੀ ਭਾਜੀ।
ਝੁਕੇਗਾ ਨਹੀਂ?
ਪੁਸ਼ਪਾ ਝੁਕੇਗਾ ਨਹੀਂ।
ਨਹੀਂ ਝੁਕਿਆ ਐਤਕੀ ਵੀ?
ਝੁਕੇਗਾ ਨਹੀਂ ਸਾਲਾ।
ਭਾਈ, ਕਿਵੇਂ ਲੱਗੀ ਮੂਵੀ?
ਐਂਡ ਸੀ ਐਂਡ।
ਅੱਲੂ ਅਰਜੁਨ the acting?
ਬਹੁਤ ਵਧੀਆ।
ਐਂਡ ਮੈਮ, ਕਿਵੇਂ ਲੱਗੀ ਮੂਵੀ?
ਅੱਛੀ ਲੱਗਦੀ।
ਪਹਿਲੇ ਨਾਲੋਂ?
ਸਹੀ ਹੈ।
ਸਹੀ ਹੈ। ਭਾਈ, ਕਿਵੇਂ ਲੱਗੀ ਮੂਵੀ?
ਬਹੁਤ ਘੈਂਟ ਭਾਈ।
ਹਾਂਜੀ, ਪੁਸ਼ਪਾ 2 ਫਿਰ ਅੱਲੂ ਅਰਜੁਨ ਫਿਰ ਐਤਕੀ ਫਿਰ ਝੁਕੇਗਾ ਨਹੀਂ ਸਾਲਾ ਹੋਇਆ ਪੂਰਾ ਕਿ ਨਹੀਂ?
ਝੁਕੇਗਾ ਨਹੀਂ ਸਾਲਾ।
ਹਾਂਜੀ ਭਾਜੀ, ਕਿਵੇਂ ਲੱਗੀ ਜੀ ਮੂਵੀ?
ਬਹੁਤ ਵਧੀਆ ਜੀ, ਬਹੁਤ ਜ਼ਿਆਦਾ।
ਭਾਈ, ਦੱਸੋ ਜੋ ਕਿੰਨੇ ਨੰਬਰ ਦੇਣੇ ਚਾਹੋਗੇ ਮੂਵੀ ਨੂੰ?
ਇਹ 10 ਚ 10 ਭਾਈ।
10। ਪਹਿਲੇ ਨਾਲੋਂ ਕਿੱਦਾਂ?
ਪਹਿਲੇ ਨਾਲੋਂ ਵਧੀਆ ਭਾਈ ਮੂਵੀ।
ਭਾਈ, ਸਭ ਤੋਂ ਵਧੀਆ ਡਾਇਲੌਗ ਕਿਹੜਾ ਲੱਗਾ ਹੁਣ ਐਤਕੀ ਇਹਦੇ ਵਿੱਚ ਇਹਦੇ?
ਝੁਕੇਗਾ ਨਹੀਂ ਸਾਲਾ।
ਇੱਕ ਨਾ ਡਾਇਲੌਗ ਹੈਗਾ ਵਿੱਚ ਵਾਈਲਡ ਫਾਇਰ ਵਾਲਾ। ਸਰ, ਕਿਵੇਂ ਲੱਗੀ ਮੂਵੀ?
ਬਹੁਤ ਵਧੀਆ, ਬਹੁਤ ਵਧੀਆ, ਸੁਪਰ।
ਪਿਛਲੀ ਵਾਰੀ ਸਰ ਜਿੱਦਾਂ ਵਿੱਚ ਉਹਦੇ ਡਾਇਲੌਗ ਸੀ ਕਿ ਫਲਾਵਰ ਸਮਝਿਆ ਕਿ ਐਤਕੀ ਕਿਹੜਾ ਡਾਇਲੌਗ ਹੈ?
वही है सर, वही है।
ਝੁਕੇਗਾ ਨਹੀਂ।
ਝੁਕੇਗਾ ਨਹੀਂ ਸਾਲਾ।
ਹਾਂਜੀ ਭਾਈ, ਕਿਵੇਂ ਲੱਗੀ?
ਬਹੁਤ ਵਧੀਆ ਭਾਈ, ਬਹੁਤ।
ਭਾਈ, ਅੱਲੂ ਅਰਜੁਨ ਦੀ ਐਕਟਿੰਗ?
ਬਹੁਤ ਵਧੀਆ ਭਾਈ।
ਭਾਈ, ਅੱਲੂ ਅਰਜੁਨ ਦੀ ਐਕਟਿੰਗ ਕਿੱਦਾਂ?
ਬਹੁਤ ਵਧੀਆ, ਬਹੁਤ ਵਧੀਆ।
ਸ਼੍ਰੀਵੱਲੀ ਕਿੱਦਾਂ ਐਤਕੀ?
ਬਹੁਤ ਐਂਡ।
ਸਰ, ਪੂਰਾ ਨਾਈਸ। ਮੈਨੂੰ ਅੱਜ ਦੁੱਖ ਹੋ ਰਿਹਾ, ਮੈਨੂੰ ਸੀਟੀ ਮਾਰਨੀ ਕਿਉਂ ਨਹੀਂ ਆ ਰਹੀ?
ਹਾਂਜੀ ਭਾਈ, ਕਿਵੇਂ ਲੱਗੀ ਮੂਵੀ ਪੁਸ਼ਪਾ 2?
ਜ਼ਬਰਦਸਤ, ਮਾਈਂਡ ਬਲੋਇੰਗ, ਮਾਰਵਲਸ, ਮਤਲਬ ਕਲਾਸ, ਇਹ ਤੋਂ ਉੱਤੇ ਕੁਝ ਨਹੀਂ ਹੈਗਾ। ਪੁਸ਼ਪਾ ਪੁਸ਼ਪਾ ਹੈ ਔਰ ਪੁਸ਼ਪਾ ਝੁਕੇਗਾ ਨਹੀਂ ਸਾਲਾ।
ਤੇ ਇਹਦੇ ਵਿੱਚ ਨਾ ਇੱਕ ਡਾਇਲੌਗ ਹੈ ਇੱਕ ਕਿ ਫਾਇਰ ਨਹੀਂ, ਵਾਈਲਡ ਫਾਇਰ ਹੈ, ਉਹ ਕਿੱਦਾਂ?
ਵਰਲਡ ਫਾਇਰ ਹੈ, ਵਰਲਡ ਵਾਈਡ ਹੋ ਗਿਆ। ਪਹਿਲੇ ਨੈਸ਼ਨਲ ਲੈਵਲ ਤੇ, ਹੁਣ ਇੰਟਰਨੈਸ਼ਨਲ ਲੈਵਲ ਤੇ।
Wild fire.
Wild fire ਹੈਗਾ, ਵਾਈਲਡ ਵਾਲਾ ਵਾਈਲਡ ਹੈ।
ਹਾਂਜੀ ਭਾਈ, ਕਿਵੇਂ ਲੱਗੀ ਮੂਵੀ?
ਭਾਈ, ਬਹੁਤ ਵਧੀਆ।
ਕੋਈ ਇੱਕ ਡਾਇਲੌਗ ਹੋਵੇ ਮੂਵੀ ਦਾ ਦੇਖ ਕੇ ਤੁਸੀਂ ਸਾਰੇ ਇਕੱਠੇ ਬੋਲੋ।
ਹਾਂ ਭਾਈ, ਆਹੀ ਵਧੀਆ।
ਬੋਲ ਕੇ ਦੱਸੋ।
ਇੱਕ ਦੋ ਦਿਨ ਤੇ ਪੁਸ਼ਪਾ ਝੁਕੇਗਾ ਨਹੀਂ ਸਾਲਾ।
ਫਾਇਰ ਨਹੀਂ, ਵਾਈਲਡ ਫਾਇਰ ਹੈ।
ਠੀਕ ਹੈ। ਭਾਈ, ਕਿਵੇਂ ਲੱਗੀ ਮੂਵੀ?
ਵਧੀਆ ਨਹੀਂ ਭਾਈ, ਵਧੀਆ।
ਹਾਂਜੀ ਭਾਈ, ਕਿਵੇਂ ਲੱਗੀ?
ਝੁਕੇਗਾ ਨਹੀਂ, ਵਧੀਆ ਵਧੀਆ।
ਹਾਂਜੀ, ਦੱਸੋ ਤੇ ਕਿੰਨੇ ਨੰਬਰ?
ਭਾਜੀ, ਬਹੁਤ ਵਧੀਆ ਜੀ।
ਦੱਸੋ ਤੇ ਕਿੰਨੇ ਨੰਬਰ?
10 ਚੋਂ 10 ਹੀ ਭਾਜੀ ਮੇਰੇ।
ਮੈਮ, ਦੱਸੋ ਤੇ ਕਿੰਨੇ ਨੰਬਰ?
100।
ਪੈਸੇ ਪੂਰੇ ਹੋ ਗਏ, ਪੈਸੇ ਪੂਰੇ ਹੋ ਗਏ।
ਭਾਈ, ਪੈਸਾ ਵਸੂਲ ਹੈ ਮੂਵੀ?
ਬਿਲਕੁਲ ਭਾਈ।
ਹਾਂਜੀ ਮੈਮ, ਕਿਵੇਂ ਲੱਗੀ ਜੀ ਮੂਵੀ?
ਬਹੁਤ ਘੈਂਟ ਸੀ।
ਦੱਸੋ ਤੇ ਕਿੰਨੇ ਨੰਬਰ? 10 10। ਭਾਈ, ਕਿਵੇਂ ਲੱਗੀ?
ਬਹੁਤ ਵਧੀਆ ਜੀ।
ਹਾਂਜੀ ਭਾਜੀ, ਪੁਸ਼ਪਾ 2 ਦੇਖ ਕੇ ਆਏ ਹੋ ਐਤਕੀ ਫਿਰ ਸ਼੍ਰੀਵੱਲੀ ਦੀ ਐਕਟਿੰਗ ਕਿੱਦਾਂ ਲੱਗੀ ਵਿੱਚ ਉਹਦੇ?
ਬਹੁਤ ਵਧੀਆ ਐਕਟਿੰਗ ਹੈ।
ਤੇ ਅੱਲੂ ਅਰਜੁਨ ਪੁਸ਼ਪਾ?
ਉਹ ਵੀ ਬਹੁਤ ਵਧੀਆ ਵਾ, ਸਾਰੇ ਬਹੁਤ ਵਧੀਆ ਹੈਗੇ।
ਜਿਹੜਾ ਵਿਲਨ ਆ ਜਿਹੜਾ ਭੰਵਰ ਸਿੰਘ?
ਹਾਂਜੀ, ਉਹ ਵੀ ਬਹੁਤ ਵਧੀਆ। ਹਾਂਜੀ, ਵਿਲਨ ਤੋਂ ਉਹਦੇ ਵਿੱਚ ਦੋ ਤਿੰਨ ਹੋਰ।
ਪਾਰਟ 3 ਦਾ ਵੇਟ ਹੈ, ਪਾਰਟ 3 ਦਾ ਵੇਟ ਹੈ ਭਾਜੀ, ਪਾਰਟ 3 ਦਾ।
ਤੇ ਮੈਮ, ਪੁਸ਼ਪਾ 2 ਦੇਖ ਕੇ ਆਏ ਹੋ, ਇਹਦੇ ਵਿੱਚ ਹੁਣ ਕੋਈ ਹਿੰਟ ਹੈਗਾ ਕਿ ਇਹਦਾ ਪਾਰਟ 3 ਵੀ ਆਏਗਾ?
ਹਾਂਜੀ।
ਤੇ ਦੂਜੀ ਕਿੱਦਾਂ ਘੈਂਟ ਹੈ?
ਬਹੁਤ ਵਧੀਆ ਫਿਲਮ।
ਹਾਂਜੀ, ਤੁਸੀਂ ਦੇਖ ਕੇ ਆਏ ਹੋ, ਕੌਣ ਸਾ ਡਾਇਲੌਗ ਸੁਣਾ ਅੰਦਰ?
पुष्पा राज मैं झुकेगा नहीं साला।
ਬਹੁਤ ਵਧੀਆ। ਬ੍ਰੋ, ਕਿਵੇਂ ਲੱਗੀ ਮੂਵੀ?
ਬੜੀ ਘੈਂਟ। मैं साउथ इंडियन हूँ, बट मैं फिर भी पंजाबी से बोल रहा हूँ। ਬੜੀ ਘੈਂਟ ਸੀ, 10 ਆਊਟ ਆਫ 10।
ਠੀਕ ਹੈ, ਤੇ ਮੈਮ, ਕੋਈ ਡਾਇਲੌਗ ਹੋਏ ਵੇ ਇੱਕ?
ਹਾਂਜੀ।
ਡਾਇਲੌਗ ਹੋਏ ਵੇ ਪੁਸ਼ਪਾ ਦਾ।
ਪੁਸ਼ਪਾ ਝੁਕੇਗਾ ਨਹੀਂ ਸਾਲਾ।
ਸੋ ਇਹ ਸੀ ਪੁਸ਼ਪਾ 2 ਦਾ ਰਿਵਿਊ ਤੇ ਲੋਕਾਂ ਨੇ ਦੱਸਿਆ ਕਿ ਅੱਲੂ ਅਰਜੁਨ, ਸ਼੍ਰੀਵੱਲੀ ਤੇ ਭੰਵਰ ਸਿੰਘ ਦੀ ਐਕਟਿੰਗ ਕਿਵੇਂ ਲੱਗੀ ਤੇ ਲੋਕਾਂ ਦੇ ਮੂੰਹੋਂ ਸਿਰਫ ਇੱਕ ਹੀ ਚੀਜ਼ ਹੈ ਕਿ ਝੁਕੇਗਾ ਨਹੀਂ ਸਾਲਾ। ਤੇ ਤੁਸੀਂ ਵੀ ਦੱਸੋ ਕਿ ਤੁਹਾਨੂੰ ਇਹ ਮੂਵੀ ਕਿੱਦਾਂ ਦੀ ਲੱਗੀ ਤੇ ਕਮੈਂਟਸ ਕਰਕੇ ਜ਼ਰੂਰ ਦੱਸੋ ਸਾਨੂੰ। Thank you so much.